ਸੁਲਤਾਨਪੁਰ ਲੋਧੀ ਵਿਖੇ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵਾਂ ਗੁਰਪੁਰਬ ਤੇ ਕਬੱਡੀ ਕੱਪ ਕਰਵਾਇਆ। ਪੱਤਰਕਾਰ ਹਰਪਾਲ ਸਿੰਘ ਜੱਜ ਦੀ ਵਿਸ਼ੇਸ਼ ਰਿਪੋਰਟ। ਪਹਿਲਾਂ ਨਿਊਜ਼ ਦੇਖਣ ਲਈ ਚੈਨਲ ਤੇ ਕਲਿੱਕ ਕਰੋ।
ਪੂਰੇ ਕਹਿੰਦੇ ਵਿਸ਼ਵ 'ਚ ਮਸ਼ਹੂਰ ਕੀਤਾ। ਅਜੇ ਇਧਰ ਹਰਪਾਲ, ਪਰ ਸ਼ਾਹ ਜੀ ਉਂਗਲ ਖੜ੍ਹੀ ਕਰਦਾ ਹੈ ਕਿ ਨੰਬਰ ਮੇਰਾ, ਨੰਬਰ ਮੇਰਾ। ਦੱਸਿਓ ਮਲਿਕ ਸਾਹਿਬ, ਨੰਬਰ ਕਿਹਦਾ ਜੀ? ਇਧਰ ਕਾਲਾ ਪਗੜੀਆ ਆਇਆ ਮੇਰਾ ਵੀਰ, ਦਿਲੋਂ ਧੰਨਵਾਦ ਭਰਾ, ਵੱਡਾ ਪ੍ਰਮੋਟਰ ਹੈ, ਰਾਜੂ ਨਾਲ ਵੱਡਾ ਪਿਆਰ ਹੈ। ਰਾਜੂ ਘੋਲਰਾ ਜੀ ਪਹੁੰਚੇ ਹੈ, ਰਾਜੂ ਨਿਜ਼ਾਮਪੁਰ ਪਹੁੰਚਿਆ, ਦੋ ਰਾਜੂ ਆਏ ਆ। ਇਧਰ ਹਰ ਕਬੱਡੀ ਸਾਹਮਣੇ ਕਹਿੰਦੇ ਵੀ।
ਅੱਜ ਛੇਵੇਂ ਦਰਿਆ ਨੂੰ ਨਸ਼ਿਆਂ ਦਾ ਦਰਿਆ ਕਿਹਾ ਜਾਂਦਾ, ਜੋ ਕਿ ਨਸ਼ਿਆਂ ਦਾ ਦਰਿਆ, ਛੇਵਾਂ ਦਰਿਆ ਪੰਜਾਬ ਵਿੱਚ ਚੱਲ ਰਿਹਾ, ਉਹਦੇ ਬਾਰੇ ਤੁਹਾਡਾ ਕੀ ਖਿਆਲ ਹੈ ਜੀ?
ਜਿਹੜਾ ਵੀ ਅੱਜ ਕੱਲ੍ਹ ਜਿਹੜਾ ਉਹ ਟੂਰਨਾਮੈਂਟ ਕਰਵਾਇਆ ਗਿਆ, ਆਉਣ ਵਾਲੀ ਇੱਕ ਪੀੜ੍ਹੀ ਨੂੰ ਚੰਗੇ ਰਾਹ ਤੇ ਚਲਾਉਣ ਵਾਸਤੇ ਇਹ ਉਦਮ ਕੀਤਾ ਜਾ ਰਿਹਾ ਕਿ ਜਿਹੜੇ ਨਸ਼ਿਆਂ ਤੋਂ ਅੱਜ ਕੱਲ੍ਹ ਦੇ ਆਉਣ ਵਾਲੀ ਸੰਤਾਨ ਆ, ਆਉਣ ਵਾਲੇ ਬੱਚੇ ਆ, ਨਸ਼ਿਆਂ ਤੋਂ ਦੂਰ ਰਹਿਣ ਔਰ ਗੇਮਾਂ ਵੱਲ ਧਿਆਨ ਦੇਣ। ਇਸੇ ਕਰਕੇ ਇਹ ਟੂਰਨਾਮੈਂਟ ਹਰ ਸਾਲ ਕਰਵਾਏ ਜਾ ਰਹੇ ਆ।
ਤੁਹਾਨੂੰ ਤੁਸੀਂ ਕੀ ਵਧਾਈ ਦੇਣਾ ਚਾਹੁੰਦੇ? ਕਿੰਨਾ ਕੁ ਉਤਸ਼ਾਹ ਦੇਖਣ ਨੂੰ ਮਿਲਿਆ ਸੰਗਤਾਂ ਵਿੱਚ ਇਸ ਮਹਾਕੁੰਭ ਕਬੱਡੀ ਦੇ ਵਿੱਚ?
ਇਹ ਮਹਾਕੁੰਭ ਦੇ ਅੱਗੇ ਪਿਛਲੇ ਸਾਲਾਂ ਨਾਲੋਂ ਐਤਕੀਂ ਬਹੁਤ ਹੀ ਜ਼ਿਆਦਾ ਉਤਸ਼ਾਹ ਜਨਤਾ ਦੇ ਵਿੱਚ ਆ। ਪਿਛਲੇ ਸਾਲਾਂ ਨਾਲੋਂ ਬਹੁਤ ਵੱਧ ਚੜ੍ਹ ਕੇ ਜਨਤਾ ਆਈ ਆ। ਉਸ ਜਨਤਾ ਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਰਾਇਆ ਜਾ ਰਿਹਾ। ਅੱਜ ਗੁਰੂ ਨਾਨਕ ਸਟੇਡੀਅਮ ਦੇ ਵਿੱਚ ਗੁਰੂ ਨਾਨਕ ਜੀ ਦੇ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਹ ਕਬੱਡੀ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਜਿੱਦਾਂ ਪਿੱਛੇ ਲਗਾਤਾਰ ਜਿਹੜੀ ਵੀ ਪਾਰਟੀ ਦੀ ਸਰਕਾਰ ਹੁੰਦੀ ਆ, ਉਹਦੇ ਵੱਲੋਂ ਟੂਰਨਾਮੈਂਟ ਕਰਾਇਆ ਜਾਂਦਾ। ਇਸ ਤਰ੍ਹਾਂ ਇਸ ਸਾਲ ਆਮ ਪਾਰਟੀ ਦੇ ਸਰਦਾਰ ਸੱਜਣ ਸਿੰਘ ਚੀਮਾ ਦੀ ਰਹਿਨੁਮਾਈ ਹੇਠ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਖੁਸ਼ੀ ਦੇ ਵਿੱਚ ਸਟੇਡੀਅਮ ਦੇ ਵਿੱਚ ਟੂਰਨਾਮੈਂਟ ਕਰਾਇਆ ਜਾ ਰਿਹਾ, ਜੋ ਕਿ ਸਾਰੇ ਇਲਾਕੇ ਦੇ ਸਹਿਯੋਗ ਦੇ ਨਾਲ ਔਰ ਇੱਥੇ ਕਲੱਬ ਬਣੀ ਆ ਟੂਰਨਾਮੈਂਟ ਕਮੇਟੀ, ਉਹਦੇ ਸਹਿਯੋਗ ਦੇ ਨਾਲ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ। ਇਸ ਗੁਰਪੁਰਬ ਦੀ 555 ਸਾਲ ਦੀ ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਹੋਵੇ। ਆਪਣੀ ਕਮੇਟੀ ਵੱਲੋਂ ਬਹੁਤ ਵਧੀਆ ਤਰੀਕੇ ਨਾਲ ਪ੍ਰਬੰਧ ਕਰਾਏ ਗਏ ਆ। ਪਹਿਲਾਂ ਸਵੇਰੇ ਨੈਸ਼ਨਲ ਕਬੱਡੀ ਦੇ ਮੈਚ ਕਰਵਾਏ ਗਏ ਆ। ਸੋ ਇਹ ਅੱਜ ਇੱਕ ਵੱਖਰੀ ਨਵੇਂ ਸਾਲ ਰੀਤ ਚਲਾਈ ਆ ਤੇ ਸਵੇਰ ਨੂੰ ਪਹਿਲਾਂ ਨੈਸ਼ਨਲ ਕਬੱਡੀ ਦੇ ਮੈਚ ਚਲਾਏ ਜਾਇਆ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਗੁਰਪੁਰਬ ਦੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਦੇਣ ਵਾਸਤੇ ਸਾਡੇ ਦਿਲਬਾਗ ਸਿੰਘ ਜੀ, ਬਲਾਕ ਪ੍ਰਧਾਨ। ਸੋ ਸੰਗਤਾਂ ਵਿੱਚ ਕਿੰਨਾ ਕੁ ਉਤਸ਼ਾਹ ਆ ਜੀ ਮਹਾਕੁੰਭ ਕਬੱਡੀ ਦਾ ਮਹਾਕੁੰਭ ਜਿਹੜਾ?
ਮੈਂ ਦਿਲਬਾਗ ਸਿੰਘ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਸੁਲਤਾਨਪੁਰ ਲੋਧੀ। ਮੈਂ ਗੁਰੂ ਨਾਨਕ ਦੇਵ ਜੀ ਦੇ 555 ਗੁਰਪੁਰਬ ਤੇ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਸਾਧ ਬੈਠੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ। ਮੈਂ ਉਮੀਦ ਕਰਦਾ ਵਾਂ ਕਿ ਅਗਲੇ ਸਾਲ ਇਸ ਤੋਂ ਵੱਧ ਤੋਂ ਵੱਧ ਸੰਗਤ ਠਾਠਾਂ ਮਾਰਦਾ। ਦੇਖੋ ਕਿੱਡਾ ਵੱਡਾ ਹਾਲ ਆ, ਕਿੱਡਾ ਲੋਕਾਂ ਨੂੰ ਉਤਸ਼ਾਹ ਵਾ। ਮਹਾਕੁੰਭ ਕਬੱਡੀ ਦਾ ਚੱਲ ਰਿਹਾ। ਸਾਡੇ ਸੱਜਣ ਸਿੰਘ ਦੀ ਰਹਿਨੁਮਾਈ ਹੇਠ ਇਹ ਵਧੀਆ ਕੱਪ ਹੋ ਰਿਹਾ ਵਾ। ਆਸ ਕਰਦਾ ਵਾਂ ਸਾਰੀ ਦੁਨੀਆ ਨੂੰ ਇਹ ਬਹੁਤ ਵਧੀਆ ਕੱਪ ਲੱਗੂਗਾ ਔਰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਪਹਿਲਾਂ ਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਵਰ੍ਹੇਗੰਢ ਤੇ ਮੈਂ ਸਮੂਹ ਸੰਗਤ ਨੂੰ ਵਧਾਈ ਦਿੰਦਾ। ਟੂਰਨਾਮੈਂਟ ਜਿਹੜਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਬਹੁਤ ਵਧੀਆ ਪ੍ਰਬੰਧ, ਬਹੁਤ ਵਧੀਆ ਮੈਨੇਜਮੈਂਟ ਤੇ ਬਹੁਤ ਵਧੀਆ ਟੀਮਾਂ ਚੁਣ ਕੇ ਜਿਹੜੀਆਂ ਉਹ ਟੀਮਾਂ, ਉਹ ਮੈਚ ਹੋ ਰਿਹਾ ਆ।
ਅੱਜ ਕੱਲ੍ਹ ਦਾ ਯੂਥ ਜੀ ਜਿਹੜਾ ਨਸ਼ਿਆਂ 'ਚ ਉਲਝ ਗਿਆ ਜੀ, ਉਹਨਾਂ ਨੂੰ ਤੁਹਾਡਾ ਕੀ ਮੈਸੇਜ ਹੈ?
ਸਭ ਤੋਂ ਪਹਿਲੇ ਤਾਂ ਜਿਹੜਾ ਯੂਥ ਆ, ਮੈਂ ਅਪੀਲ ਕਰੂੰਗਾ, ਯੂਥ ਨੂੰ ਅਪੀਲ ਕਰੂੰਗਾ ਵੀ ਆਪਾਂ ਨਸ਼ਿਆਂ ਤੋਂ ਹਟ ਕੇ ਜਿਹੜੇ ਜਿੱਦਾਂ ਟੂਰਨਾਮੈਂਟ ਹੋ ਰਹੇ ਆ, ਖੇਡਾਂ ਵਾਲੇ ਬੰਨੇ ਲੱਗਿਆ ਜਾਵੇ। ਪ੍ਰਬੰਧਕ ਵੀਰਾਂ ਨੂੰ, ਆਪਣੇ ਜਿਹੜੇ ਜਿੰਨੇ ਵੀ ਮੇਰੇ ਪਿੰਡਾਂ ਦੇ ਨਵੀਆਂ ਸਰਪੰਚ ਪੰਚਾਇਤਾਂ ਬਣੀਆਂ, ਉਹਨਾਂ ਨੂੰ ਵੀ ਮੈਂ ਅਪੀਲ ਕਰੂੰਗਾ ਕਿ ਯੂਥ ਨੂੰ ਗੇਮਾਂ ਵਾਲੇ ਬੰਨੇ ਲਾ ਕੇ ਤੇ ਇਸ ਨਸ਼ੇ ਦੀ ਦਲਦਲ ਚੋਂ ਕੱਢਿਆ ਜਾਵੇ। ਟੂਰਨਾਮੈਂਟ, ਸਭ ਤੋਂ ਪਹਿਲਾਂ ਤਾਂ ਟੂਰਨਾਮੈਂਟ ਦੇ ਵਿੱਚ ਜਿਹੜੀ ਬੈਠਣ ਦੀ ਪ੍ਰਬੰਧ ਜਿਹੜਾ ਬਹੁਤ ਵਧੀਆ ਪ੍ਰਬੰਧ ਸੀਗਾ। ਫਿਰ ਜਲ ਪਾਣੀ ਦਾ ਪੂਰਾ ਪ੍ਰਬੰਧ ਸੀਗਾ, ਹਰ ਤਰ੍ਹਾਂ ਦੀ ਸਹੂਲਤ ਸੀਗੀ।
ਇਨਾਮਾਂ ਦੀ ਵੰਡ ਕਿਸ ਤਰ੍ਹਾਂ ਹੋਈ?
ਇਨਾਮਾਂ ਦੀ ਵੰਡ ਜਿਹੜੀ ਆ, ਉਹ ਟੀਮਾਂ ਜਿਹੜੀਆਂ ਫਾਈਨਲ 'ਚ ਅਜੇ ਮੇਰੇ ਖਿਆਲ ਫਾਈਨਲ ਹੋਣਾ ਆ, ਇਨਾਮਾਂ ਦੀ ਵੰਡ ਜਿਹੜਾ ਫਾਈਨਲ ਜਿੱਤੇਗਾ ਉਹਨੂੰ 2 ਲੱਖ ਦਾ ਇਨਾਮ ਦਿੱਤਾ ਜਾਏਗਾ।
ਸਵੇਰੇ ਨੈਸ਼ਨਲ ਸਟਾਈਲ ਤੇ ਵੀ ਮੈਚ ਹੋਇਆ। ਸਰਦਾਰ ਜਸਵਿੰਦਰ ਸਿੰਘ ਜੀ ਬੈਠੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ, ਸਤਿਕਾਰ ਹੈ ਔਰ ਜ਼ਿਲ੍ਹਾ ਐਸੋਸੀਏਸ਼ਨ ਦਾ। ਆਓ ਸਾਹਮਣੇ ਦੀਪ ਤੇ ਹਰਪਾਲ, ਦੀਪ ਤੇ ਹਰਪਾਲ, ਦੀਪ ਤੇ ਹਰਪਾਲ, ਲੱਗਿਆ ਜੋਰ। ਪੁਆਇੰਟ
ਠੀਕ ਹੈ, ਐਕਸ਼ਨ ਵਾਲੀ ਮਸ਼ੀਨ। ਅਗਲੀ ਵਾਰ ਜੱਟ ਨੇ ਪਾਈ ਨੇ ਮਤਲਬ ਹਨੇਰਾ ਵੀ ਹੋਣ ਲੱਗਾ।
ਸਭ ਤੋਂ ਪਹਿਲਾਂ ਤੇ ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਸੰਗਤਾਂ ਨੂੰ ਵਧਾਈ ਦਿੰਦਾ ਔਰ ਦੂਸਰਾ ਜਿਹੜਾ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਪਵਿੱਤਰ ਦਿਹਾੜੇ ਤੇ ਅੱਜ ਦਾ ਮੈਚ ਹੋ ਰਿਹਾ, ਟੂਰਨਾਮੈਂਟ ਹੋਇਆ ਕਬੱਡੀ ਦਾ। ਇਸ ਤੋਂ ਪਹਿਲਾਂ ਰੈਸਲਿੰਗ ਦਾ ਹੋਇਆ ਮੈਚਿਜ਼, ਰੈਸਲਿੰਗ ਹੋਈ ਹੈ ਔਰ ਨੈਸ਼ਨਲ ਸਟਾਈਲ ਕਬੱਡੀ ਹੋਈ ਹੈ ਤੇ ਜਿਹੜਾ ਅੱਜ ਮੈਚ ਹੋ ਰਿਹਾ, ਮੈਂ ਸਮਝਦਾ ਕਿ ਮੈਂ ਖੁਦ ਇਸ ਤਰ੍ਹਾਂ ਦਾ ਕਦੇ ਰੌਣਕ, ਇੰਨਾ ਵਧੀਆ ਟੂਰਨਾਮੈਂਟ ਨਹੀਂ ਦੇਖਿਆ। ਇਹਦੇ ਲਈ ਮੈਂ ਜਿਹੜੀ ਸਾਡੀ ਕਮੇਟੀ ਹੈ ਉਹਨੂੰ ਤੇ ਜਿਹੜੇ ਵਲੰਟੀਅਰ ਨੇ ਜਿਨ੍ਹਾਂ ਨੇ ਕੰਮ ਕੀਤਾ, ਮੈਂ ਉਹਨਾਂ ਨੂੰ ਵਧਾਈ ਦਿੰਦਾ ਤੇ ਮੈਂ ਸੰਗਤਾਂ ਦਾ ਵੀ ਧੰਨਵਾਦ ਕਰਦਾ ਜਿਹੜੇ ਇੰਨੀ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੇ ਉਤਸ਼ਾਹ ਦਿਖਾਇਆ ਗੇਮਾਂ ਪ੍ਰਤੀ, ਕਿਉਂਕਿ ਇੱਕੋ ਇੱਕ ਹੀ ਰਾਹ ਹੈ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਕਰਨ ਲਈ ਉਹ ਖੇਡ ਮੈਦਾਨ। ਤੇ ਸੋ ਇਸ ਕਰਕੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਕਿ ਆਪਣੇ ਬੱਚਿਆਂ ਨੂੰ, ਆਪਣੇ ਆਂਢ ਗੁਆਂਢ 'ਚ ਬੱਚਿਆਂ ਨੂੰ ਖੇਡਾਂ ਦੇ ਲਈ ਪ੍ਰੇਰੋ, ਤਾਂ ਕਿ ਆਪਣੇ ਜਿਹੜਾ ਇੱਕ ਕਲੰਕ ਹੈ ਪੰਜਾਬ ਤੇ ਲੱਗਾ ਹੋਇਆ ਨਸ਼ਿਆਂ ਦਾ, ਉਹ ਤੋਂ ਅਸੀਂ ਜਿਹੜਾ ਸੁਰਖਰੂ ਹੋ ਸਕੀਏ। ਸੋ ਸਾਰਿਆਂ ਨੂੰ ਇੱਕ ਵਾਰੀ ਵਧਾਈ ਵੀ ਤੇ ਬਹੁਤ ਬਹੁਤ ਧੰਨਵਾਦ।
ਜਗਤਪੁਰ ਦੀ ਟੀਮ ਦੇ ਵੱਲੋਂ ਖੁਸ਼ੀ ਦੀ ਕਬੱਡੀ ਪੈ ਰਹੀ ਹੈ। ਕਹਿੰਦੇ ਉਹਨੇ ਧਰਤੀ ਮਾਂ ਨੇ ਮੱਥਾ ਟੇਕਿਆ, ਚਾਰ ਅੱਗੋਂ ਤਿਆਰ ਨੇ। ਕਹਿੰਦੇ ਦੇਖਦੇ ਆਂ ਹੁਣ ਕਿਹੜੀ ਜੱਫਾ ਲਾ ਕੇ ਬੱਲੇ ਬੱਲੇ ਕਰਵਾਏਗੀ। ਕਹਿੰਦੇ ਸਨਮਾਨ ਮਿਲਦੇ ਕਈ ਮਾਲਿਆ, ਮਿਲਦੇ ਨੁੱਕਰੇ ਘੋੜੇ। ਆ ਜਾ ਵੀਰਾ ਗੋਡੀ ਨਾ। ਲੜਕੀਆਂ ਦਾ ਫਸਵਾਂ ਮੁਕਾਬਲਾ ਚੱਲ ਰਿਹਾ ਹੈ। ਇਸ ਤੋਂ ਬਾਅਦ ਫਾਈਨਲ ਦਾ ਮੁਕਾਬਲਾ ਹੋਵੇਗਾ। ਪ੍ਰਬੰਧ ਬਹੁਤ ਵਧੀਆ ਕੀਤੇ ਹੋਏ ਨੇ ਪ੍ਰਬੰਧਕ ਵੀਰਾਂ ਦੇ ਵੱਲੋਂ ਤੇ ਬਹੁਤ ਬਹੁਤ ਧੰਨਵਾਦ ਫਿਰ ਤੋਂ ਦੇ ਰਹੀ ਹਾਂ ਜਿਹੜੇ ਲੜਕੀਆਂ ਨੂੰ ਮਾਨ ਸਨਮਾਨ ਦੇ ਰਹੇ ਨੇ। ਇਧਰ ਪਈ ਹੋਈ ਕਬੱਡੀ ਤੇ ਵੱਡੇ ਬਾਈ ਕਰੀ ਗਏ।
ਇਹ ਕਹਿੰਦੇ ਆ ਜੱਫੀ ਹੈ ਕਬੱਡੀ ਖਿਡਾਰਨ, ਜਿਹਨੇ ਹੁਣ ਰੇਡ ਪਾਈ ਹੈ ਬਈ। ਕੋਈ ਖਿਡਾਰਨ ਤਿਆਰ ਹੈ, ਛੇਵਾਂ ਰੈਫਰੀ ਤਰਲੋਕ ਸਿੰਘ ਮੱਲੀ ਫੈਸਲਾ ਕਰੇਗਾ ਤੇ ਮੱਲੀ ਸਾਹਿਬ ਨੂੰ ਦੁੱਬ ਦੁੱਬ ਦੇਣਾ ਹੈ, ਮੱਲੀ ਸਾਹਿਬ ਨੂੰ ਦੁੱਬ ਦੁੱਬ ਦੇਣਾ। ਮੇਕੇ ਮੈਰੀ ਵੀਰੇ, ਉਹ ਸਾਡਾ ਸੋਨੂ ਬਾਤ ਭਰਾ, ਯਾਰਾਂ ਦਾ ਯਾਰ ਹੈ। ਉਹ ਕਾਲੀ ਲੋਕਾਂ ਦੀ ਬੱਤੀ ਉਹਦਾ ਆਪ ਲੋਕਾਂ ਨਹੀਂ ਆਉਂਦਾ। ਆਹ ਜੱਫੀ ਖਿਡਾਰ ਦੇ ਇੱਕ ਪਹਿਲਾ ਕੰਮ ਜੋੜ ਦਿੱਤਾ ਹੈ। ਉਹ ਜੱਫੀ ਖਿਡਾਰ ਦੇ।
ਨਗੀਨਾ ਰਿਸੋਰਟ ਵਾਲੇ ਕੁਲਵਿੰਦਰ ਸਰਪੰਚ ਜੀ, ਇਹ ਸਾਰੇ ਹਾਜ਼ਰ ਨੇ।
ਲਾਈਨ
ਝੰਗੇ ਵਾਲੇ ਜੱਫੇ ਤੇਰੇ ਚਰਨ ਸਿੰਘ ਜੀ ਕੈਨੇਡਾ ਵੱਲੋਂ 3000 ਦੇ ਆ, ਦੋ ਜੱਫੇ, ਤਿੰਨ ਜੱਫੇ 2000 ਦੇ ਆ। ਔਰ ਸਾਜੀ ਕਬੱਡੀ ਪਾ ਰਿਹਾ ਮੱਲੀ ਸਾਹਿਬ, ਇਸ਼ਾਰਾ ਕਰੋ, ਨੰਬਰ ਕਿੰਨੇ ਜੀ? ਔਰ ਨੰਬਰ, ਨੰਬਰ,
ਨੰਬਰ ਸ਼ਾਜੀ ਦਾ ਹੈ। 2000, 1-1 ਹਜ਼ਾਰ ਤੇ ਬੁਲਟ ਦੀਆਂ ਵੀ ਤਿੰਨ ਕਬੱਡੀਆਂ ਜਿਹੜੀਆਂ 1-1 ਹਜ਼ਾਰ ਦੀਆਂ ਪੈਣਗੀਆਂ ਨੇ। ਆਹ ਪਰਮਜੀਤ ਪੁਰੀਆ ਬਾਗੀ ਹੈ, ਇਹ ਦੁਨੀਆ ਦਾ ਟਾਪਰ ਹੈ, ਇਹ ਕੈਨੇਡਾ ਕੱਪ ਦਾ ਬੈਸਟ ਹੈ। ਆਹ ਸਾਹਮਣੇ ਖੇਡ ਮੈਦਾਨ ਅੰਦਰ ਮੇਰੇ ਵੀਰੋ, ਕਬੱਡੀ ਪਾਉਣ ਲਈ ਸ਼ਹੀਦ ਭਗਤ ਸਿੰਘ ਕਬੱਡੀ ਕਲੱਬ ਸਰਹਾਲਾ ਰੋਡ ਦੀ ਟੀਮ ਵੱਲੋਂ ਵਧਿਆ ਹੋਇਆ ਹੈ। ਸੇਵਾ ਸਿੰਘ ਜੀ ਰਾਣਾ।
ਤਿਆਰ ਹੈ, ਤਿਆਰ ਫਿਰ ਖੁੱਡੀ ਪਾਉਣ ਲਈ। ਇਧਰ ਰੇਡ ਪੈ ਗਈ ਮੇਰੇ ਮਿੱਤਰੋ, ਅਗਲੀਆਂ ਟੀਮਾਂ ਤਿਆਰ ਨੇ, ਰਿਫਰੈਸ਼ਮੈਂਟ ਪਹੁੰਚ ਗਈ ਹੈ। ਅਮਨ ਪੰਡੇ ਹੋਣੀਂ ਸਾਡੇ ਭਰਾ ਨਾਲ ਕਹਿੰਦੇ ਵੀ ਰਾਜੂ ਨਿਯਾਤ ਦੇ ਯੂਐਸਏ ਅਮਰੀਕਾ ਤੋਂ ਆਇਆ, ਬਿੱਟੂ ਧੰਮ ਹੋਣੀਂ ਉਧਰਲੇ ਪਾਸੇ ਰੁਕੇ ਹੋਏ ਆ। ਹਰਪਾਲ, ਹਰਪਾਲ, ਉਹ ਪਈ ਹੋਈ ਰੇਡ, ਨੰਬਰ ਧਾਵੀ ਦਾ, ਨੰਬਰ ਉੱਤਮ ਵੀਰ ਕਬੱਡੀ ਕਲੱਬ ਕਹਿੰਦੇ।
ਮੇਰਾ ਬਾਬਾ ਨਾਨਕ ਵਾਲਾ। ਅੱਜ ਸਾਰਿਆਂ ਨੂੰ ਮੈਂ ਬੇਨਤੀ, ਇਹ ਹੁੰਦੀ ਹੈ ਸੇਵਾ। ਬਲਦੇਵ ਸਿੰਘ ਜੀ, ਬਹੁਤ ਪਿਆਰ ਵੀਰ ਨੇ ਔਰ ਇਹ ਮੇਲਾ ਹੈ ਵੱਡਾ। ਸੁਮਿੱਤਰ ਸਿੰਘ ਜੀ, ਇਹ ਵੱਡੀ ਕੋਸ਼ਿਸ਼ ਹੋਈ ਹੈ ਵੀ ਐਨੇ ਸਮੇਂ ਤੇ ਤੁਸੀਂ ਪਲੇਅਰਾਂ ਨੂੰ ਬੁਲਾ ਲਿਆ, ਐਨੇ ਸਮੇਂ ਤੇ ਅੱਜ ਸੈਕੰਡ ਸੈਮੀਫਾਈਨਲ ਮੈਚ ਚੱਲ ਰਿਹਾ ਹੈ, ਇਹ ਵੱਡੀ ਗੱਲ ਹੈ ਔਰ ਅੱਜ ਦੇ ਸਮੇਂ ਦੀ ਮੁੱਖ ਲੋੜ ਹੈ। ਬਹੁਤ ਬਹੁਤ ਧੰਨਵਾਦ ਹੈ। ਇਹਦਾ ਵੀ ਦੂਜੇ ਪਾਸੇ ਫੈਸਲਾ ਹੈ, ਕੀ ਹੈ ਬਈ ਆਹ ਨੌਜਵਾਨ ਦਾ ਨਾਂ ਦੱਸ ਗੁਰਪ੍ਰੀਤ ਮੰਡ, ਕੀ ਨਾਮ ਹੈ ਜਿਹੜਾ ਹੁਣ
ਇਹਦਾ ਕਹਿੰਦੇ ਵੀ ਬੂਰੇ ਮਿਆਣੀ ਪਿੰਡ ਹੈ, ਹੁਣ ਪਹੁੰਚੇ, ਧੰਨਵਾਦ ਹੈ। ਇਸ ਟੂਰਨਾਮੈਂਟ ਦੀਆਂ ਟਾਈਆਂ ਦੇ ਸੁਮਿੱਤਰ ਖਰੋਜ ਜੀ ਕਹਿੰਦੇ ਅਸੀਂ ਕੱਲ੍ਹ ਪਾਉਣੀਆਂ ਸੀ, ਪਰ ਕਿਸੇ ਕਾਰਨ ਨਹੀਂ ਪਾਈ ਹੋਈਆਂ। ਜੇ ਟਾਈਆਂ ਕੱਲ੍ਹ ਪੈਂਦੀਆਂ ਤੇ ਮੈਚ ਹੋਰ ਜਿਹੜੇ ਉਹ ਪਹਿਲਾਂ ਸ਼ੁਰੂ ਹੋਣੇ ਸੀ। ਲਓ ਜੱਜ ਮੰਡੀਆਂ ਕਬੱਡੀ ਪਾ ਰਿਹਾ, ਪ੍ਰਬੰਧ ਵੱਡੇ ਨੇ। ਲਵਲੀ ਕਹਿੰਦੇ ਮਹਿਮਦਵਾਲੀਆ ਕਿ ਮੁੰਡਾ ਲਵਲੀ, ਲਵਲੀ ਰੁਪਿੰਦਰ ਵੀ ਆ ਜਾ ਇੱਥੇ।
ਜੋਤਾ, ਜੋਤਾ ਕਬੱਡੀ ਪਾ ਰਿਹਾ ਮਹਿਮਦਵਾਲੀਆ, ਸੰਦੀਪ ਰਾਣਾ, ਇਹ ਵੱਡੇ ਨਾਂ ਨੇ, ਗਿੰਨੀ, ਲਵਲੀ ਹੋਣੀਂ, ਇਹ ਵੱਡੇ ਨਾਂ ਨੇ ਖੇਡ ਕਬੱਡੀ ਦੇ ਸਮੇਂ-ਸਮੇਂ ਤੇ ਪ੍ਰਸਿੱਧ ਹੋਏ। ਇੱਕ ਪਾਸੇ ਬੱਲਾ ਕਠਿਆਲੇ ਦਾ ਔਰ ਦੂਜੇ ਪਾਸੇ ਜੋਤਾ ਮਹਿਮਦਵਾਲੀਆ। ਉਧਰ ਖੋਲ੍ਹਣਗੇ ਔਰ ਹੈ ਆ ਗਿੰਨੀ ਹੈ ਔਰ ਪੁਆਇੰਟ ਜਿਹੜਾ ਅਜੇ ਦੁਨੀਆ ਨੂੰ ਸਰੂਰ ਚਾੜ੍ਹ ਦਿੰਦਾ ਹੈ, ਔਰ ਦੁਨੀਆ ਨੂੰ ਸਵਾਦ ਆ ਜਾਂਦਾ ਮੇਰੇ ਵੀਰੋ। ਔਰ ਲੱਖ ਲੱਖ ਦੀ ਪਾਉ ਕਬੱਡੀ, ਜੱਫਾ ਵੀ।
ਪੂਰੀ ਕਬੱਡੀ ਪਾ ਰਿਹਾ ਖੇਡ ਦੇ ਮੈਦਾਨ ਦੇ ਵਿੱਚ ਕਿ ਤੜਕੇ ਉੱਠ ਕੇ ਡੰਡ ਲਾਣੇ ਪੈਂਦੇ। ਦੁੱਧ ਸ਼ਕਰਪੁਰ ਪਿੰਡ ਹੈ, ਜੇ ਫਰਿਆਦ ਕਬੱਡੀ ਨਾ ਖੇਡਦਾ ਤੇ ਸ਼ਕਰਪੁਰ ਦੀ ਗੱਲ ਕਿਹਨੇ ਕਰਨੀ ਸੀ? ਸਾਜੀ ਮਲੂਕ ਤਿੰਨਾਂ ਭਰਾਵਾਂ ਨੇ ਸ਼ਕਰਪੁਰ ਵਰਲਡ ਵਿੱਚ ਮਸ਼ਹੂਰ ਕੀਤਾ, ਪੂਰੇ ਕਹਿੰਦੇ ਵਿਸ਼ਵ 'ਚ ਮਸ਼ਹੂਰ ਕੀਤਾ। ਅਜੇ ਇਧਰ ਹਰਪਾਲ ਔਰ ਸਾਜੀ ਉਂਗਲ ਖੜ੍ਹੀ ਕਰਦਾ ਹੈ ਕਿ ਨੰਬਰ ਮੇਰਾ, ਨੰਬਰ ਮੇਰਾ। ਦੱਸਿਓ ਮਲਿਕ ਸਾਹਿਬ, ਨੰਬਰ ਕਿੱਧਰ ਆ ਜੀ? ਇਧਰ ਕਾਲਾ ਬਾਗੜੀਆ ਆਇਆ ਮੇਰਾ ਵੀਰ, ਦਿਲੋਂ ਧੰਨਵਾਦ ਭਰਾ, ਵੱਡਾ ਪ੍ਰਮੋਟਰ ਹੈ, ਰਾਜੂ ਨਾਲ ਵੱਡਾ ਪਿਆਰ ਹੈ। ਰਾਜੂ ਘੋਦਰਾ ਜੀ ਪਹੁੰਚੇ ਹੈ, ਰਾਜੂ ਨਿਜ਼ਾਮਪੁਰ ਪਹੁੰਚਿਆ, ਦੋ ਰਾਜੂ ਆਏ ਆ। ਇਧਰ ਹਰ ਕਬੱਡੀ ਸਾਹਮਣੇ ਕਹਿੰਦੇ ਵੀ ਗੁਰਬਾਜ ਦੀ ਕਬੱਡੀ, ਗੁਰਬਾਜ ਦੀ, ਉਧਰਲੇ ਪਾਸੇ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ।
ਇਹ ਹੈ ਨੌਜਵਾਨ ਲੱਧੂ ਵਾਲਾ ਪ੍ਰੀਤ, ਭਾਈ ਲੱਧੂ ਪਿੰਡ ਹੈ, ਭਾਈ ਲੱਧੂ ਜੀ ਦੀ ਮੇਰੇ ਵੀਰੋ ਧਰਤੀ ਹੈ। ਅਨੁਸ਼ਾਸਨ ਜਿਹੜਾ ਹੈ ਉਹ ਇਸੇ ਤਰ੍ਹਾਂ ਆਪਾਂ ਬਰਕਰਾਰ ਰੱਖੀਏ, ਫਿਰ ਗੱਲ ਬਣਨੀ ਹੈ। ਮੇਲਾ ਵੱਡਾ ਆ ਭਿੰਡਾ ਫਿਲੌਰ ਦੇ ਮੇਲੇ ਦਾ, ਕਹਿੰਦੇ ਪੈਸੇ ਜਾਫੀ ਰਿਹਾ, ਫੋੜ ਦਾ ਜੇਤੂ ਰਿਹਾ ਹੈ। ਪਹਿਲੀਆਂ ਦੇ ਵਿੱਚ ਗੱਲਾਂ ਹੋਈਆਂ ਇਹ ਹੈ। ਔਰ ਜਦੋਂ ਕੁੜੀਆਂ ਦਾ ਮੈਚ ਹੁੰਦਾ ਤੇ ਇਹ ਬਹੁਤ ਵਧੀਆ ਸੇਵਾਵਾਂ ਦਿੰਦੇ ਆ, ਬਹੁਤ ਸਤਿਕਾਰ ਕਰਦੇ ਆ। ਦੋਨੋਂ ਕੁੜੀਆਂ ਦੀਆਂ ਟੀਮਾਂ ਨੇ ਜਿਹੜੀਆਂ ਉਹ ਖੇਡ ਮੈਦਾਨ ਦੇ ਵਿੱਚ ਬਿਲਕੁਲ ਤਿਆਰ ਬਰ ਤਿਆਰ ਨੇ। ਬੜਾ ਚੋਟੀ ਦਾ ਮੈਚ ਹੋਣਾ ਹੈ। ਲਓ ਸਾਹਮਣੇ ਅਗਲੀ ਕਬੱਡੀ, ਇਹ ਕਾਲੇ ਸੰਘੇ ਪਿੰਡ ਵਾਲਾ ਮੇਰੇ ਮਿੱਤਰ ਜਿਹਾ ਲੱਗਿਆ ਟੱਚ ਤੇ ਪੁਆਇੰਟ ਜਿਹੜਾ ਹੈ ਇਸ ਵੇਲੇ ਰੇਡਰ ਦੇ ਹਿੱਸੇ ਜਾ ਜੁੜਿਆ ਹੈ। ਪੁਆਇੰਟ ਜਿਹੜਾ ਹੈ ਇਸ ਵੇਲੇ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਸਹਿਜ ਕਾਲੇ
ਅੱਜ ਕਹਿੰਦੇ ਇੱਕ ਟੀਮ ਫਾਈਨਲ ਪਹੁੰਚ ਗਈ ਹੈ, ਦੂਜੀ ਟੀਮ ਪਹੁੰਚਣ ਵਾਲੀ ਹੈ। ਮੈਂ ਧੰਨਵਾਦੀ ਹੈ ਸਾਡੇ ਗੋਲਡਨ ਸਪਾਂਸਰ ਅਰਸ਼ਦੀਪ ਸਿੰਘ ਜੀ, ਵਿਕਟੋਰੀਆ ਸਕੂਲ ਵਾਲੇ ਤੇ ਸਾਡੇ ਵੀਰ ਨੇ ਹਰਜਿੰਦਰ ਸਿੰਘ ਜੀ ਮਨਿਆਲੇ ਵਾਲੇ। ਇਧਰ ਰਾਜੇ ਨੇ ਕਬੱਡੀ ਫਿਰ ਪਾਈ ਆ। ਜਿਹੜੇ ਵੀਰ ਗਰਾਊਂਡ ਵਿੱਚ, ਮੇਰੀ ਬੇਨਤੀ ਹੈ, ਥੋੜ੍ਹੇ ਥੋੜ੍ਹੇ ਭਰਾ ਸਾਈਡ ਤੇ ਹੋ ਜਾਈਏ। ਘਰ ਦਾ ਮੇਲਾ, ਕਾਲਾ ਭਰਾ ਪਹੁੰਚਿਆ, ਕਾਲਾ ਬਾਗੜੀਆਂ ਵਾਲਾ, ਨਾਲੇ ਤੇਰੇ ਨਾਲ ਵੱਡਾ ਪਿਆਰ ਹੈ। ਪਰ ਪਈ ਹੋਈ ਰੇਡ ਸੋਨੂ ਜੈਪੁਰ ਦੀ ਵੱਡੇ ਮਾਣ ਕਰਦੇ ਆ ਕਿ ਨੰਬਰ ਧਾਵੀ ਦਾ।
ਨੰਬਰ ਰੇਡਰ ਦਾ। ਗਰਾਊਂਡ ਬੜੀ ਵਧੀਆ ਹੈ। ਸੋਨੂ ਵੀਰ, ਧੰਨਵਾਦ ਹੈ ਜੈਨਪੁਰੀ ਸੋਨੂ ਦਾ। ਦਿਲਬਾਗ ਸਿੰਘ ਜੀ, ਕੀਤੀ ਹੋਈ ਮਿਹਨਤ ਜਿਵੇਂ ਕਹਿੰਦੇ ਹੁੰਦੇ ਨੇ ਵੀ ਗਰਾਊਂਡ ਲਈ, ਇਹ ਬਹੁਤ ਵਧੀਆ ਉਪਰਾਲਾ ਹੈ, ਬਹੁਤ ਬਹੁਤ ਧੰਨਵਾਦ ਹੈ।
ਰੁਪਿੰਦਰ ਵੀਰ, 2 ਹਫ਼ਤੇ ਲਗਾਤਾਰ ਸੋਨੂ ਜੈਲਪੁਰ ਦਾ ਟਰੈਕਟਰ ਇੱਥੇ ਚੱਲਿਆ ਹੈ ਤੇ ਦਿਲਬਾਗ ਸਿੰਘ ਨੇ ਲਗਾਤਾਰ 2 ਹਫ਼ਤੇ ਇੱਥੇ ਸੇਵਾ ਕੀਤੀ ਹੈ।
ਨਾਲ ਹੀ ਹੈ ਜੀ, ਸੁਲਤਾਨਪੁਰ ਲੋਧੀ, ਕਪੂਰਥਲਾ ਜ਼ਿਲ੍ਹਾ ਜੀ। ਬਹੁਤ ਕਰਮਾਂ ਵਾਲੇ ਜਨਮ ਲਿਆ ਇੱਥੇ। ਸਦਾ ਮੇਲੇ ਲੱਗਦੇ ਰਹਿੰਦੇ ਆ। ਕਰਮਾਂ ਭਾਗਾਂ ਵਾਲੀ ਧਰਤੀ ਤੇ ਵੱਧ ਤੋਂ ਵੱਧ ਮੇਲੇ ਲੱਗਿਆ ਕਰਨਗੇ। ਮੈਂ ਹਰਦੀਪ ਸਿੰਘ ਬੋਲਦਾ। ਧੰਨਵਾਦ ਹੈ, ਵਧਾਈਆਂ ਗੁਰੂ ਨਾਨਕ ਦੀਆਂ, ਸੱਚੇ ਪਾਤਸ਼ਾਹ ਦੀਆਂ ਲੱਖ ਲੱਖ ਵਧਾਈਆਂ ਸਾਰੇ ਨਗਰ 'ਚ, ਸੁਲਤਾਨਪੁਰ ਹਲਕਾ ਕਪੂਰਥਲਾ ਜ਼ਿਲ੍ਹੇ 'ਚ।